ਮੀਂਹ ਦਾ ਮਜਾ, ਸਮੁੰਦਰ ਪਾਣੀ ਫੈਕਟਰੀ। ਚਲੋ ਇੰਨਾ ਸੀ ਵਲੌਗ। ਲੈ ਵੀ ਟੂਟੀਆਂ ਸੈੱਟ ਆ, ਦਿਖਾਤੀ ਆ। ਇਹ ਤੇ ਜਲ ਥਲ ਮੈਂ ਮੀਂਹ ਦੀ ਦਿਖਾਤੀ ਆ। ਮੀਂਹ ਦਾ ਮਜਾ ਲੈ ਲਓ ਬਈ। ਲੋ ਜੀ, ਮੀਂਹ ਦਾ ਮਜਾ, ਸਮੁੰਦਰ ਵਿੱਚ ਦੀ ਨਿਕਲਦੇ ਹੁਣ। ਨਿਕਲਿਓ ਨਿਕਲਿਓ, ਆਉਣਾ ਆਉਣਾ। ਹਾਂਜੀ, ਬਾ ਵਧੀਆ ਜੀ। ਮੀਂਹ ਨੇ ਅੱਜ ਵੱਟ ਕੱਢ ਦਿੱਤੇ ਆ। ਲੋ ਬਈ।
Fast fast.
ਗੁੱਡਾ ਬਾਈ।
ਦੇਖ ਲਾ, ਮੀਂਹ ਮੈਂ ਮੀਂਹ 'ਚ ਬਣਾ ਰਿਹਾ ਵਾਂ।
ਨਹੀਂ, ਸਹੀ ਆ। ਲਾਈਕ ਸਬਸਕ੍ਰਾਈਬ ਪੂਰਾ ਠੋਕ ਕੇ ਕਰਾਂਗੇ। ਇਹ ਵੀ ਮਿਹਨਤ ਹੁੰਦੀ ਭਾਈ।
ਹਾਂ, ਦੇਖ ਲਾ, ਮੈਂ ਕਿਹਾ ਪਿੰਡ ਦੇ ਨੂੰ ਦਿਖਾ ਦਈਏ। ਇਹ ਵੀ ਗਲੀਆਂ ਹੈਗੀਆਂ ਨੇ।
ਨਹੀਂ ਨਹੀਂ, ਸਹੀ ਆ। ਆਲ ਸਪੋਰਟ।
ਓਏ ਉਦਾਂ ਜਾਓ ਨਾ, ਮੀਂਹ 'ਚ ਚੱਲੇ ਪੜਨ।
ਪੇਪਰ ਆ।
ਅੱਛਾ, ਮੈਂ ਕਿਹਾ ਚੱਲ ਚਲੋ। ਮੈਂ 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 ਲੋ ਵੀ, ਮੀਂਹ 'ਚ ਭਿੱਜ ਕੇ ਵੀਡੀਓ ਬਣਾ ਰਹੇ ਆ। ਚੱਲ ਥੋੜਾ ਜਿਹਾ ਵਧੀਆ ਲੱਗਦਾ ਮੌਸਮ। ਹਾਂਜੀ, ਤੇ ਉਹ ਮੈਂ ਕਿਹਾ ਅ- ਅੱਗੇ ਤਾਂ ਗਿੱਲੇ ਗੁੱਲੇ ਹੋ ਜੇ ਤੇ ਹੁਣ ਗਿੱਲੇ ਹੀ ਨਹੀਂ ਹੋ ਰਹੇ। ਉਹ ਵੀ ਅੱਜ ਕਰ ਦਿੰਨੇ ਆ, ਟੈਨਸ਼ਨ ਨਾ ਲਓ। ਉਹ ਕਰਤਾ ਹੀ ਉਹਦਾ ਦੂਜਾ ਰੀਤ ਦਾ ਆਈਪੈਡ। ਉਹ ਸਾਹ ਲੈ ਲਾ ਓਏ, ਸਾਹ ਲੈ ਲਾ, ਰੌਲਾ ਪਾਇਆ। ਹੂੰ ਉਹ ਵਾਧੂ ਆ ਪਾਣੀ, ਪਾਣੀ ਕਿਉਂ ਨਹੀਂ? ਦੱਸ ਐ ਬੀਬੀ ਹੁਣੇ ਮੂਧੀ ਹੋ ਜਾਣੀ। ਬੱਲੇ ਚਾਚਾ, ਹੋਰ? ਵਾਹ, ਵਧੀਆ ਵਧੀਆ। ਹੋਰ ਆਂਟੀ? ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂ ਬਈ, ਵੀਡੀਓ ਦੇ ਚੱਕਰ 'ਚ।
ਲੋ ਜੀ, ਕਰਿਆਨਾ ਚਾਚੀ, ਹਾਂਜੀ, ਕਰਿਆਨਾ ਸਟੋਰ ਤੇ ਮੋਬਾਈਲਾਂ ਦੀ ਸ਼ਾਪ ਖੁੱਲੀ ਆ। ਆਉਣਾ ਆਉਣਾ ਬਾਅਦ ਚੋਂ। ਮੈਂ ਇੱਧਰ ਜਲਥਲ ਹੋਈ ਪਈ ਆ। ਚਲੋ ਇੱਧਰ ਕੁਟੀਆ ਨੂੰ ਚੱਲਦੇ ਆ। ਕਿੱਦਾਂ ਚਾਚੀ? ਹੋਰ ਠੀਕ ਠਾਕ?
ਪਾਣੀ ਬਾਲਾ ਤੇ ਨਹੀਂ ਆਇਆ?
ਲੈ ਪਾਣੀ ਵਾਧੂ ਉਧਰ ਵੀ, ਗੁਰਦਾਰੇ ਵਾਲੀ ਗੁਰਦਾਰੇ ਵਾਲੀ ਸਾਈਡ ਵਾਧੂ ਆ। ਹੋਰ ਵਾਧੂ ਵਾਧੂ ਉੱਥੇ। ਲਓ ਜੀ, ਇਹ ਆਪਾਂ ਜਾ ਰਹੇ ਹੁਣ ਕੁਟੀਆ ਵਾਲੀ ਸਾਈਡ, ਜਲੰਧਰ ਕਾਲਾ ਸੰਘਿਆ ਰੋਡ ਤੇ।
ਮਤਲਬ ਵੀ ਅੱਜ ਤੇ ਠੰਡੀ ਹਵਾ ਤੇ ਐਨ ਸਾਹ ਵੀ ਸੌਖਾ ਆ ਰਿਹਾ। Lens lens. ਹੂੰ ਕੀ ਹਾਲ ਆ? ਲੋ ਜੀ, ਆਪਾਂ ਪਹੁੰਚ ਗਏ ਆ ਐਂਟਰੀ ਦੀ, ਪਿੰਡ ਦੀ ਐਂਟਰੀ ਦੇ। ਆ ਰਿਹਾ ਸੁਲਤਾਨਪੁਰ ਰੋਡ, ਸੁਲਤਾਨਪੁਰ ਜਲੰਧਰ ਰੋਡ। ਆ ਗਈ ਆਪਣੀ ਕੁਟੀਆ। ਇੱਧਰ ਆ ਗਈ ਪੈਪਾਂ ਵਾਲੀ ਫੈਕਟਰੀ। ਚਲੋ, ਇੰਨਾ ਸੀ ਵਲੌਗ। ਹਾਂ ਹਾਂ, ਦੇ ਲੋ, ਮੈਂ ਕਿਹਾ ਬਣਾਉਣੀ ਚਾਹੀਦੀ ਥੋੜੀ ਜੀ ਗਿੱਲੇ ਗੁੱਲੇ ਹੋ ਕੇ। ਅੱਜ ਕਿਹੜੇ ਕੰਮ? ਜਿਹੜੇ ਪਰਦੇਸੀ ਵੀਰ ਗਏ ਹੋਏ ਨੇ ਬਾਹਰ, ਉਹਨਾਂ ਨੂੰ ਮੈਂ ਖਿੱਚ ਰਿਹਾ ਪਿੰਡ ਨੂੰ ਆਓ, ਤਾਂ ਕਰਕੇ ਦਿਖਾ ਰਿਹਾ ਵਾਂ, ਪਿੰਡ ਦਿਖਾ ਰਿਹਾ ਅਗਲਿਆਂ ਨੂੰ ਵੀ ਦੇਖ ਲਓ, ਆਲਾ ਦੁਆਲਾ ਸਾਫ ਸੁਥਰਾ ਹੋਇਆ ਪਿਆ ਅੱਜ। ਚਲੋ, ਇੰਨਾ ਹੀ ਕੰਮ ਸੀ। ਲੈ ਵੀ ਟੂਟੀਆਂ, ਪੇਂਟ। ਮੈਂ ਕਿਹਾ ਦੱਸ ਦਈਏ ਵਲੌਗ 'ਚ ਟੂਟੀਆਂ ਪੇਂਟ ਮਿਲਦੇ ਆ। ਉਹ ਦੂਜਾ ਆਇਆ ਨਹੀਂ ਭਲਵਾਨ, ਉਹ ਕਹਿੰਦਾ ਨਾ ਮੈਂ ਖੁਰਨਾ ਜਾਵਾਂ ਅੱਜ। ਲੋ ਬਈ,
ਉਹ ਆਹੀ ਹੈ ਨਾ, ਆਹੀ ਲੈ ਕੇ ਆਏ ਸੀ ਹਨਾ।
ਮੈਂਬਰ ਦੀਆਂ ਬੈਟਰੀ ਇਨਵਰਟਰ ਵੀ ਮਿਲਦੇ ਆ, ਪੈਪ ਹੋ ਗਿਆ ਜੀ, ਸਾਰਾ ਹੀ ਸਮਾਨ ਮਿਲਦਾ ਲਗਭਗ। ਸੁਪਰੀਮ ਕੰਪਨੀ ਦਾ। ਲੋ ਬਈ, ਚੱਲੀਏ।
ਆ ਇੱਧਰ ਪੈਪ ਬਣਦੇ ਆ ਫੈਕਟਰੀ ਦਾ, ਗੇੜਾ ਕਢਾ ਦਿੰਨੇ ਆ। ਇਹ ਵੀ ਜਾਮਣਾ ਲੱਗੀਆਂ ਹੋਈਆਂ ਨੇ। ਮੀਂਹ ਦਾ ਕਰਕੇ ਅੱਜ ਜਨਤਾ ਘੱਟ ਆ। ਮੀਂਹ ਦਾ ਕਰਕੇ ਆਏ ਨਹੀਂ ਨਾ ਅੱਜ। ਮੈਂ ਕਿਹਾ ਮੀਂਹ ਦਾ ਕਰਕੇ ਨਹੀਂ ਆਏ ਅੱਜ ਬੰਦੇ। ਮੈਂ ਕਿਹਾ ਮੀਂਹ ਦਾ ਕਰਕੇ ਘੱਟ ਹੀ ਆਏ ਅੱਜ ਨਾ। ਲੈ ਬਈ, ਸੀਵਰੇਜ ਦੇ ਪੈਪ ਬਣਦੇ ਪਏ ਆ। ਆਹ ਹੈਗੀਆਂ ਨੇ ਇੰਟਰਲੋਕਾਂ। ਹਾਂਜੀ ਹਾਂਜੀ, ਕੀ ਹਾਲ ਚਾਲ ਆ? ਲੈ ਵੀ ਬੰਦੇ ਲੱਗੇ ਹੋਏ ਆ। ਹਾਂ ਹਾਂ, ਆ ਠੰਡੇ ਮੌਸਮ ਦਾ ਲਾਹਾ ਲੈ ਰਿਹਾ ਲੈ ਰਹੇ ਆ। ਮੈਂ ਕਿਹਾ ਮੈਂ ਕਿਹਾ ਠੰਡੇ ਮੌਸਮ ਦਾ ਲਾਹਾ ਲੈ ਰਹੇ ਆ। ਹੋਰ ਕਿੱਦਾਂ ਭਾਜੀ, ਸੈੱਟ ਆ? ਮੈਂ ਬਾਹਰ ਨਿਕਲਿਆ ਹੋਇਆ ਐਵੇਂ ਹੀ, ਮੈਂ ਕਿਹਾ ਬਣਾ ਲਈਏ ਮਾੜੀ ਜੀ ਵੀਡੀਓ ਵੀਡੀਓ। ਮੌਸਮ ਮੌਸਮ ਠੰਡਾ ਅੱਜ, ਲਾਹਾ ਲੈ ਲਈਏ। ਪਾਣੀ ਪਾਣੀ ਵਾਧੂ ਖੜਾ ਗਿਆ। ਹਾਂਜੀ, ਮੇਰੀ ਉਹ ਅਹ, ਕੀ ਕਹਿੰਦੇ, ਰਮਣੀ ਸੇਠ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਜਿੱਦਣ ਉਹ ਕੰਮ ਸ਼ੁਰੂ ਹੋਊਗਾ ਕੱਲ ਨੂੰ, ਕੱਲ ਪਰਸੋਂ ਨੂੰ ਫੇਰ ਬਣਾ ਕੇ ਜਾਵਾਂਗੇ ਵੀਡੀਓ, ਕਿੱਦਾਂ ਕੰਮ ਚੱਲਦਾ। ਓਏ ਆ ਬਾਹਰ ਹੀ ਲਾਇਆ ਹੋਇਆ ਜੁਗਾੜ ਬੈਟਰੀਆਂ ਦਾ। ਲੋ ਜੀ, ਪੈਪਾਂ, ਟੂਟੀਆਂ, ਰੰਗ ਦਾ ਸਮਾਨ ਲੈਣਾ ਤਾਂ ਇੱਥੇ ਪਹੁੰਚੋ।
ਹੂੰ ਹੂੰ ਚਲੋ ਚੱਲੀਏ ਪਿੰਡ ਨੂੰ। ਸ਼ਾਂਤ ਹੋ ਗਿਆ ਮੀਂਹ। ਐਵੇਂ ਝੋਨਾ ਵੀ ਲਾ ਰਹੇ ਆ, ਠੰਡੇ ਮੌਸਮ ਦਾ ਮਜ਼ਾ ਲੈ ਰਹੇ ਅਗਲੇ ਵੀ, ਲਾਹਾ ਹੀ ਆ ਇਹ ਵੀ। ਚਲੋ, ਆਹ ਟਿੱਪਰਾਂ ਨੇ ਨਾ ਪਿੰਡ ਦੀ ਬੈਂਡ ਵਜਾਤੀ ਆ, ਰਹੀ ਤੇ ਹੀ ਫੇਰਤੀ, ਰਹੀ ਤੇ ਸੜਕਾਂ ਤੇ। ਆਹ ਇੱਧਰ ਵੀ ਜਲ ਥਲੀ ਹੋਈ ਪਈ ਆ। ਚਲੋ ਚਲੋ ਚਲੋ। ਮੈਂ ਵੀ ਆ ਪਹੁੰਚ ਗਿਆ ਵਾ ਚਾਚੀ ਦੁਕਾਨ ਤੇ। ਹਾਂਜੀ, ਹੋਰ ਚਾਚਾ?
ਆਓ ਜੀ। ਕੀ ਫਿਲਮ ਚੱਲਦੀ ਹੈ?
ਵੀਡੀਓ ਫਿਲਮ ਚੱਲਦੀ, ਵੀਡੀਓ ਬਣਦੀ।
ਵੀਡੀਓ ਬਣਦੀ ਆ, ਮਤਲਬ ਕਿ ਯਾਨੀ ਕਿ ਆਪਣੇ ਇਹ ਮੀਂਹ ਦਾ ਕਰਕੇ।
ਮੀਂਹ ਦਾ ਕਰਕੇ ਦਿਖਾ ਰਿਹਾ ਮੈਂ। ਉਧਰ ਫੁਲਕਾ ਲੱਥ ਰਿਹਾ। ਹੋਰ ਆਹ ਕਿੱਦਾਂ ਮੂਧਾ ਹੋਇਆ ਪਿਆ ਵਾ,
ਇਹ ਪਤਾ ਨੀ ਯਾਰ ਕਿੱਦਾਂ ਦਾ ਮੁੱਦਾ ਹੋ ਗਿਆ, ਸਮਝ ਨਹੀਂ ਲੱਗੀ ਕੀ ਚੱਕਰ ਆ।
ਗੁੱਸਾ ਹੀ ਕਰ ਗਿਆ ਇਹ, ਨਾਰਾਜ਼ ਹੋ ਗਿਆ ਕੀ ਗੱਲੋਂ। ਲੋ ਜੀ, ਚੱਲ ਗਏ, ਚੱਲ ਗਏ। ਨੋ, ਬੱਲੇ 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 ਬੱਲੇ। ਹੈਲੋ ਭਾਊ, ਸਾਈਡ ਤੇ। ਹੂੰ ਵਾਹ, ਵਧੀਆ, ਤੁਸੀਂ ਦੱਸੋ ਕਿੱਦਾਂ? ਪਿੰਡ ਸ਼ਾਂਤ ਹੋਇਆ ਪਿਆ, ਹੁਣ ਨਿਕਲਣਗੇ ਬਾਹਰ ਨੂੰ।
ਮੈਂ ਵੀ ਅੱਜ ਉਸਤਾਦ ਆ ਵੀ ਨਹੀਂ ਨਿਕਲਿਆ, ਭਾਜੀ ਵੀ ਨਹੀਂ ਅੱਜ ਨਿਕਲਿਆ, ਨਹੀਂ ਤੇ ਸ਼ਟਰ ਖੁੱਲ੍ਹਾ ਹੀ ਹੁੰਦਾ ਇਸ ਟਾਈਮ। ਹੁਣ ਆਊ ਮੀਂਹ ਘਾਟੇ ਤੇ। ਚਲੋ ਜੀ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਹਾਂਜੀ, ਲੈ ਵੀ। ਐ ਦੀ ਤਾਂ ਮੈਂ ਦਿਖਾਤੀ ਆ, ਇਹ ਤੇ ਜਲ ਥਲ ਮੈਂ ਮੀਂਹ ਦੀ ਦਿਖਾਤੀ ਆ।
ਹਾਂ, ਉਧਰ ਵੀ ਦਿਖਾਉਣੀ, ਉਧਰ ਵੀ
ਹਾਂਜੀ, ਸਾਰੇ ਦੇਖ ਲਈਏ ਮੌਸਮ, ਸਾਰਾ ਪਿੰਡ ਦਿਖਾਤਾ। ਮੈਂ ਤਾਂ ਅੱਗੇ ਕਹਿੰਦਾ, ਮੈਂ ਕਿਹਾ ਹੁਣ ਨਿਕਲਣਗੇ ਸਾਰੇ ਬਾਹਰ, ਹੁਣ ਸ਼ਾਂਤ ਹੋਇਆ। ਬੱਲੇ ਚਾਚਾ, ਇਹ ਤਾਂ ਹੋ ਗਈ ਕੈਪਚਰ। ਚਲੋ ਜੀ।